ਇਸ ਵੀਡੀਓ ਦੇ ਵਿੱਚ ਆਪਾਂ ਤਿੰਨ ਪਿੰਡ ਇਕੱਠੇ ਕਰਨੇ ਆ, mehma sarja, ਸਰਕਾਰੀ ਤੇ ਸਵਾਈ, ਕਿਉਂਕਿ ਤਿੰਨੇ ਪਿੰਡ ਨੇੜੇ ਨੇੜੇ ਆ ਤੇ ਇੱਕ ਘਰ ਦੀਆਂ ਚਾਰ ਵੋਟਾਂ ਉੱਧਰ ਆ ਤੇ ਚਾਰ ਉੱਧਰ ਆ। ਤੇ ਬਾਕੀ ਤੁਸੀਂ ਦੱਸ ਦਿਓ ਤਿੰਨੇ ਪਿੰਡਾਂ ਵਾਲੇ ਵੀ ਕਿਹੜਾ ਪਿੰਡ ਕਿੱਥੋਂ ਆ ਤੇ ਕਿਵੇਂ ਆ, ਵੀ ਜਾਂ ਜਿਹੜੀ ਚੀਜ਼ ਅਸੀਂ ਦਿਖਾਵਾਂਗੇ ਵੀ ਉਹ ਕਿਹੜੇ ਮਹਿਮੇ ਦੇ ਵਿੱਚ ਸੀ, ਜਿਵੇਂ ਖੂਹ ਜਾਂ ਛੱਪੜ ਜਾਂ ਕੋਈ ਗੁਰਦੁਆਰਾ ਸਾਹਿਬ। ਸੋ ਸਾਹਮਣੇ mehma sarkari ਦਾ ਸਕੂਲ ਆ ਪ੍ਰਾਇਮਰੀ, ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਗੁਰਦੁਆਰਾ ਸਾਹਿਬ ਦੇ ਅੰਦਰੋਂ ਤੁਹਾਨੂੰ ਦਰਸ਼ਨ ਕਰਾ ਦਿੰਨੇ ਆ। ਇਹ ਹੈ ਜੀ Gurudwara sahib mehma sarkari ਦੇ ਅੰਦਰ ਦਾ ਮਾਹੌਲ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣੀ ਇਮਾਰਤ ਆ ਗੁਰਦੁਆਰਾ ਸਾਹਿਬ ਦਾ, ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਪੰਚਾਇਤ ਘਰ ਆ। ਇਹ ਖੂਹ mehma sarkari ਦੇ ਵਿੱਚ ਆ, ਅਗਲੇ ਪਾਸੇ mehma sarja ਪਿੰਡ ਆ। ਤੋ ਥੋੜ੍ਹੀ ਜਿਹੀ ਕਨਫਿਊਜ਼ਨ ਰਹੂਗੀ, ਜੇ ਨਾਮ ਅੱਗੇ ਪਿੱਛੇ ਹੋ ਗਿਆ ਤਾਂ ਮਾੜਾ ਜਿਹਾ ਤੁਸੀਂ ਸੰਭਾਲ ਲਿਓ। ਸਾਹਮਣੇ ਸਾਥਾ ਬਾਬਿਆਂ ਦੀ ਫੋਟੋ ਵੀ ਤੁਹਾਨੂੰ ਦਿਖਾਵਾਂਗੇ। ਇਹ ਖੂਹ ਹੈ, ਨਵੀਂ ਇੱਟ ਦਾ ਬਣਿਆ ਹੋਇਆ ਖੂਹ, ਬਹੁਤਾ ਪੁਰਾਣਾ ਨਹੀਂ। ਸਾਹਮਣੇ ਸਾਥਾ, ਇੱਧਰ ਬੋਰਡ ਲੱਗਿਆ, ਪਿੰਡ ਦਾ ਵਿਚਾਲਾ ਬਿਲਕੁਲ।
ਤੇ ਬਹੁਤ ਬੁਰਾ ਹਾਲ ਸੀਗਾ ਨਰਮਿਆਂ ਦਾ, ਬਹੁਤ ਸਪਰੇਆਂ ਆਉਂਦੀਆਂ ਸੀਗੀਆਂ।
ਅੱਜ ਜਦੋਂ ਦਾ ਟਰੈਕਟਰ ਚੱਲਿਆ, ਨਜ਼ਾਰਾ ਬਣ ਗਿਆ।
ਹਾਂ, ਜਦੋਂ ਹਾਂ ਜਦੋਂ ਦਾ ਖਰਚੇ ਮਤਲਬ ਬਹੁਤ ਜ਼ਿਆਦਾ ਸੀ, ਤਕਰੀਬਨ ਨਰਮਿਆਂ ਦੇ ਨਾਲ ਬੰਦੇ ਕਿਸਾਨ ਉਹ ਮਤਲਬ ਦੱਬੇ ਹੀ ਰਹਿੰਦੇ ਸੀਗੇ। ਆਹ ਹੁਣ ਮਾਣ ਆਇਆ ਜਿਹੜਾ ਝੋਨਾ, ਮੋਟਰਾਂ ਲੱਗ ਗਈਆਂ, ਝੋਨਾ ਹੋਣ ਲੱਗ ਗਿਆ, ਕਣਕ ਹੋਣ ਲੱਗ ਗਈ। ਇਹ ਵਧੀਆ ਮਤਲਬ ਥੋੜ੍ਹੀ ਜਿਹੀ ਖਰਚੇ ਘੱਟ ਦੇ ਫਸਲਾਂ ਪੱਕੀਆਂ ਹੋਣ ਕਰਕੇ ਥੋੜ੍ਹਾ ਜਿਹਾ ਇਹਦੇ 'ਚ ਜ਼ਿਮੀਂਦਾਰ ਥੋੜ੍ਹਾ ਜਿਹਾ ਸੁਖਾਲਾ ਹੋਇਆ।
ਬਹੁਤ ਥੋੜ੍ਹੇ ਪਿੰਡਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਲੋਕੇਸ਼ਨਾਂ ਜਿਹੜੀਆਂ ਇੱਕ ਜਗ੍ਹਾ 'ਤੇ ਮਿਲਦੀਆਂ। ਜਿਵੇਂ ਮਹਿਮੇ ਭਗਵਾਨੇ ਦੇ ਵਿੱਚ ਬਣੀਆਂ ਹੋਈਆਂ ਸੀਗੀਆਂ ਵੀ ਪੰਚਾਇਤ ਘਰ ਦੇ ਵਿੱਚ ਹੀ ਸਾਰਾ ਸਿਸਟਮ ਉਹਨਾਂ ਦਾ ਇਕੱਠਾ ਸੀ। ਸੋ mehma sawai ਦੇ ਵਿੱਚ ਆਪਾਂ ਇਸ ਸਮੇਂ ਖੜ੍ਹੇ ਹਾਂ ਅਤੇ ਸਾਹਮਣੇ ਖੂਹ ਆ, ਨਾਲ ਗੁਰਦੁਆਰਾ ਸਾਹਿਬ ਆ, ਵਿਸ਼ਵਕਰਮਾ ਜੀ ਦਾ ਮੰਦਿਰ ਆ ਵਿੱਚ। ਇੱਧਰਲੇ ਪਾਸੇ ਇੱਕ ਪੁਰਾਣੀ ਦਿੱਖ ਦਾ ਦਰਵਾਜ਼ਾ ਬਣਾਇਆ ਹੋਇਆ, ਕਹਿੰਦੇ ਵੀ ਇਹ ਢਾਹ ਕੇ ਕੱਚਾ ਸੀ ਪਹਿਲਾਂ, ਹੁਣ ਪੱਕਾ ਕਰਤਾ। ਨੇੜੇ ਦੀ ਤਸਵੀਰ ਵੀ ਤੁਹਾਨੂੰ ਲੈ ਜਾਂਗੇ। ਬਹੁਤ ਸੋਹਣਾ ਉਪਰਾਲਾ ਇਹ। ਇੱਕ ਚੌਂਕ ਆ, ਖੁੱਲ੍ਹੀ ਜਗ੍ਹਾ। pind mehma sawai ਦੇ ਵਿੱਚ ਬਹੁਤ ਸੋਹਣਾ ਦਰਵਾਜ਼ਾ ਬਣਾਇਆ, ਪਿੰਡਾਂ ਦਾ ਸਾਂਝਾ ਦਰਵਾਜ਼ਾ ਇਹ। ਜੋੜੀ ਤੁਹਾਨੂੰ ਨੇੜੇ ਹੋ ਕੇ ਮੈਂ ਵਿਖਾ ਦਿੰਦਾ। ਉਵੇਂ ਜੁਕਰ ਫੁੱਲੀਆਂ ਲਾਈਆਂ, ਉਵੇਂ ਜੁਕਰ ਕਿੱਲ ਲਾਏ ਆ, ਛੋਟੀ ਬਾਰੀ ਲੱਗੀ ਆ, ਪੁਰਾਣੀ ਟਾਈਪ ਦਾ ਕੁੰਡਾ। ਤੇ ਜ਼ਿਆਦਾਤਰ ਦਰਵਾਜ਼ਿਆਂ ਦੇ ਵਿੱਚ ਉਹਨਾਂ ਪੱਥਰ ਜਿਹੜਾ ਹੈਗਾ ਰਾਜਸਥਾਨ ਵਾਲਾ ਧੌਲਪੁਰੀ ਪੱਥਰ ਨਹੀਂ ਵਰਤਦੇ, ਪਰ ਇਹਨਾਂ ਨੇ ਵਰਤਿਆ। ਦੇਖੋ ਉਸੇ ਤਰ੍ਹਾਂ ਪੁਰਾਣੀ ਆ। ਦੂਜੇ ਪਾਸੇ ਡਾਕਖਾਨਾ, ਲਾਇਬ੍ਰੇਰੀ।
ਲਓ ਜੀ, ਮਹਿੰਦਰ ਦੇ ਉੱਠ ਵੇਖ ਲਓ। ਸਾਹਮਣੇ ਮਸੀਤ ਆ, ਤੁਹਾਨੂੰ ਉਹਦੇ ਵੀ ਦਰਸ਼ਨ ਦਿਦਾਰੇ ਕਰਾਵਾਂਗੇ। ਸਾਨੂੰ ਪਿੰਡ 'ਚੋਂ ਪਤਾ ਲੱਗਿਆ ਕਿ ਮਹਿੰਦਰ ਬੜਾ ਸ਼ੌਂਕੀ ਬੰਦਾ, ਮੇਲਿਆਂ ਮੂਲਿਆਂ 'ਤੇ ਜਾਂਦਾ, ਉੱਠ ਉਹਨੇ ਤਾਂ ਰੱਖੇ ਆ ਬੋਤੇ, ਤੇ ਫਿਲਮਾਂ ਫੁਲਮਾਂ ਵਾਲੇ ਵੀ ਲੈ ਜਾਂਦੇ ਆ। ਤੇ ਉਦੋਂ ਗਾਂਹ ਵਾਲੀ ਗਲੀ ਆਪਾਂ ਆਹ ਗਲੀ ਆਏ ਆਏ ਆ, ਤੇ ਇੱਥੇ ਮੁਸਲਿਮ ਭਾਈਚਾਰੇ ਦਾ ਧਾਰਮਿਕ ਸਥਾਨ ਬਣਿਆ ਹੋਇਆ ਜੀ, ਮਸਜਿਦ ਆ। ਸੋ ਥੋੜ੍ਹੇ ਸਮੇਂ ਬਾਅਦ ਅਜਾਨ ਦਾ ਵਕਤ ਹੋਊਗਾ, ਹੋ ਸਕਦਾ ਕੋਈ ਕਾਜੀ ਜੀ ਇੱਥੋਂ ਅਜਾਨ ਦੇਣ। ਹੁਣ ਆਪਾਂ ਗਾਂਹ ਨੂੰ ਚਾਲੇ ਪਾਉਣੇ ਆ। ਆਪਣੇ ਸਾਹਮਣੇ ਦੋ ਦਰਵਾਜ਼ੇ ਬਣੇ ਹੋਏ ਆ। ਇੱਕ ਦਰਵਾਜ਼ਾ ਉੱਨੀ ਸੌ ਇਕਾਨਵੇਂ ਦੇ ਵਿੱਚ ਬਣਿਆ, ਜਿਹਦੇ 'ਤੇ ਸਫੈਦੀ ਕੀਤੀ ਹੋਈ ਆ। ਇੱਕ ਦਰਵਾਜ਼ਾ ਇਹ ਵਾਲਾ ਉੱਨੀ ਸੌ ਇਕਾਹਠ ਦਾ ਬਣਿਆ ਹੋਇਆ। ਸੋ ਦੋਨਾਂ ਦੇ ਵਿੱਚ ਫਰਕ ਇਹ ਆ ਵੀ ਉਹਦੇ ਨਾਲ ਸ਼ਾਇਦ ਅੰਦਰਲੇ ਪਾਸੇ ਇੱਕ ਬੈਠਕ ਆ, ਪਰ ਹੁਣ ਵਾਲੇ ਦਰਵਾਜ਼ਿਆਂ ਦੇ ਵਿੱਚ ਬੈਠਕਾਂ ਨਹੀਂ ਬਣਾਈਆਂ ਜਾਂਦੀਆਂ। ਇਹਦੇ ਦੋ ਬੈਠਕਾਂ, ਇੱਕ ਤਾਂ ਆਹ ਗੇਟ ਤੇ ਦੋ ਜੰਗਲੇ ਲੱਗੇ, ਇੱਕ ਦੋ ਜੰਗਲੇ ਤੇ ਗੇਟ ਇੱਥੇ ਆ। ਬਾਕੀ ਜਾਲੀ ਜੂਲੀ ਬੰਨ੍ਹ ਕੇ ਪੂਰਾ ਠੋਕਵਾਂ ਕੰਮ ਕੀਤਾ ਸੀ ਬਜ਼ੁਰਗਾਂ ਦੇ, ਤੇ ਜਿੱਦਾਂ ਘਰ ਵਾਲਿਆਂ ਦਾ ਸ਼ੁਕਰ ਆ ਵੀ ਜਿਹੜਾ ਸਾਂਭ ਕੇ ਰੱਖਿਆ, ਕੋਠੀ ਨਹੀਂ ਪਾਈ। ਅਗਲੇ ਪਾਸੇ ਮਕਾਨ ਇਹਨਾਂ ਨੇ ਜਿਹੜਾ ਨਵਾਂ ਪਾ ਲਿਆ। ਸੋ ਇਹ ਸੀ ਦਰਵਾਜ਼ਾ ਮਹਿਮਿਆਂ ਦੇ ਵਿੱਚ। ਆਹ ਗੱਲਬਾਤ ਹੈ ਜੀ। ਬੜਾ ਸੋਹਣਾ ਵਿਰਾਸਤੀ ਜਿਹੜਾ ਮਕਾਨ ਆਪਦਾ ਸਾਂਭ ਕੇ ਰੱਖਣਾ ਵੀ ਇੱਕ ਕਲਾ। ਇਹ ਆ ਜੀ ਸਰਜਾ ਮਹਿਮਾ, ਸਰਜੇ ਮਹਿਮੇ ਦੀ ਮਾਰਕੀਟ ਹੈ ਇਹ। ਸਾਨੂੰ ਹਨੇਰਾ ਹੋ ਗਿਆ ਅੱਜ, ਤੇ ਹਨੇਰਾ ਹੋਣ ਦੇ ਕਾਰਨ ਇਹ ਸ਼ਾਰਟ ਅਸੀਂ ਤਾਂ ਲਾ ਰਹੇ ਹਾਂ। ਇਹ ਤੋਂ ਬਾਅਦ ਚੱਲਾਂਗੇ ਸਰਜੇ ਮਹਿਮੇ ਦੇ ਸਕੂਲ ਦੇ ਵਿੱਚ, ਉੱਥੋਂ ਦਾ ਮਾਹੌਲ ਰੰਗਾ ਰੰਗ ਤੁਹਾਨੂੰ ਦਿਖਾਵਾਂਗੇ। ਜਵਾਕ ਜਵੂਕ ਵਾਹਵਾ ਖੇਡਦੇ, ਸਾਨੂੰ ਦੱਸ ਪਈ ਉੱਧਰੋਂ। ਇਹ ਸਕੂਲ ਵਾਲਾ ਮਹਿਮਾ ਵੀ ਕਹਿ ਦਿੰਦੇ ਆ ਇਹਨੂੰ, ਇਹਨੂੰ ਮੰਡੀ ਵਾਲਾ ਮਹਿਮਾ ਵੀ ਕਹਿ ਦਿੰਦੇ ਆ। ਤੇ ਹੁਣ ਆਪਾਂ ਅੰਦਰੋਂ ਤੁਹਾਨੂੰ ਗਰਾਊਂਡ ਦੀ ਇੱਕ ਤਸਵੀਰ ਦਿਖਾ ਦਿੰਨੇ ਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ ਤੇ ਮਿਲਾਂਗੇ ਫਿਰ ਅਗਲੇ ਬਲੌਗ ਦੇ ਵਿੱਚ ਕਿਸੇ ਹੋਰ ਪਿੰਡ ਦੇ ਵਿੱਚ। ਗਰਾਊਂਡ ਦੇ ਪਰਲੇ ਪਾਸੇ ਸਕੂਲ ਆ ਤੇ ਇੱਧਰਲੇ ਪਾਸੇ ਸੜਕ ਵਾਲੇ ਪਾਸੇ ਗਰਾਊਂਡ ਆ। ਬਹੁਤ ਵੱਡਾ ਗਰਾਊਂਡ ਆ। ਸਾਹਮਣੇ ਸਟੇਜ ਬਣੀ ਪਈ ਆ, ਉਹ ਉੱਥੇ ਮੁੰਡੇ ਫਿਰਦੇ ਆ ਉੱਤੇ, ਤੇ ਆਹ ਮੁੰਡੇ ਜਿਹੜੇ ਇੱਥੇ ਪ੍ਰੈਕਟਿਸ ਕਰ ਰਹੇ, ਖੇਡ ਰਹੇ ਆ। ਟਰੈਕ ਬਹੁਤ ਸੋਹਣਾ ਬਣਿਆ, ਮੇਰੇ ਹਿਸਾਬ ਨਾਲ ਚਾਰ ਸੌ ਮੀਟਰ ਦਾ ਟਰੈਕ ਹੋਊਗਾ ਪੂਰਾ। ਤੇ ਨਾਲ ਇੱਧਰਲੇ ਪਾਸੇ ਪੌੜੀਆਂ ਬਣੀਆਂ, ਦੂਰੋਂ ਤਾਂ ਸਕਰੀਨ ਦੇ ਵਿੱਚ ਨਹੀਂ ਆਉਣੀਆਂ। ਪੂਰੇ ਗਰਾਊਂਡ ਦੇ ਨਾਲ ਨਾਲ ਟਰੈਕ ਦੇ ਉੱਪਰ ਇਹ ਪੌੜੀਆਂ ਬਣੀਆਂ ਬੈਠਣ ਨੂੰ, ਵੇਖਣ ਨੂੰ। ਮਾਹੌਲ ਪੂਰਾ ਵਧੀਆ, ਮੁੰਡੇ ਪ੍ਰੈਕਟਿਸ ਕਰਦੇ ਆ, ਆਉਂਦੇ ਆ ਜਵਾਕ, ਖੇਡਦੇ ਆ ਨਾਲੇ। ਸੋ ਚਾਹੀਦਾ ਬੱਚਿਆਂ ਨੂੰ ਗਰਾਊਂਡ ਨਾਲ ਜੁੜਨ, ਨੌਜਵਾਨ ਧੱਕਾਂ ਪਾਉਣ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਪਿੰਡ ਦੇ ਵਿੱਚ, ਨਵੇਂ ਬਲੌਗ ਦੇ ਵਿੱਚ।